ਸਮਰਾਲਾ ਦੀ ਨਜ਼ਦੀਕ ਕੀ ਨਿਲੋ ਨਯਦੇ ਪੁਲ ਦੇ ਕੋਲ ਕਟਾਣੀ ਟੈਲੀਕਮ ਨਾਮਕ ਮੋਬਾਈਲਾਂ ਦੀ ਦੁਕਾਨ ਨੂੰ ਅਚਾਨਕ ਅਗਲਾ ਗਈ ਅੱਗ ਨੇ ਧਿਆਨਕ ਸੀ ਕਿ ਦੁਕਾਨ ਵਿੱਚ ਰੱਖੀ ਹੋਈ ਮੋਬਾਈਲ ਐਕਸੈਸਰੀ ਜਾਂ ਹੋਰ ਸਮਾਨ ਸੜ ਕੇ ਸੁਆਹ ਹੋ ਗਏ ਦੁਕਾਨ ਦੇ ਮਾਲਕ ਬ੍ਰਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਜਦੋਂ ਉਹ ਸਵੇਰੇ ਦੁਕਾਨ ਖੋਲਣ ਲਈ ਆਇਆ ਤਾਂ ਉਸਨੇ ਦੇਖਿਆ ਦੁਕਾਨ ਨੂੰ ਅੱਗ ਲੱਗੀ ਹੋਈ ਸੀ ਤੇ ਦੁਕਾਨ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਸੀ ਦੁਕਾਨ ਮਾਲਕ ਨੇ ਦੱਸਿਆ ਕਿ ਉਸ ਦਾ ਕਰੀਬ 7 ਤੋਂ 8 ਲੱਖ ਦਾ ਨੁਕਸਾਨ ਹੋ ਚੁੱਕਿਆ ਹੈ ਕੀ ਨਾਮ ਆਜੀ ਤੁਹਾਡਾ ਮੇਰਾ ਨਾਮ ਗਗਨਦੀਪਾ ਜੀ ਕੀ ਕੰਮ ਕਰਦੇ ਸੀ ਮੇਰੇ ਨਾਲ ਸ਼ੌਪ ਆਜੀ ਫੋਟੋਗ੍ਰਾਫੀ ਦੀ ਕੀ ਹੋਇਆ ਮੈਟਰ ਕੀ ਹੋਇਆ ਠੀਕ ਇਕੱਠ ਮੈਟਰ ਦਾ ਵੀਰੇ ਹੋਇਆ ਸਵੇਰੇ ਮੰਗੀ ਨਾ ਕਿ ਦੁਕਾਨ ਖੋਲੀ ਆ ਜੀ ਇਹ ਪਤਾ ਲੱਗਿਆ ਦੁਕਾਨ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ 7-8 ਲੱਖ ਦਾ ਨੁਕਸਾਨ ਹੋ ਗਿਆ ਜੀ ਕਾ ਦਾ ਕੰਮ ਸੀ ਮੋਬਾਈਲਾਂ ਦਾ ਕੰਮ ਸੀਗਾ ਵੀਰੇ ਦਾ ਜੀ ਪਹਿਲਾਂ ਬਚਾਰੀ ਚੋਰੀ ਹੋ ਗਈ ਸੀਗੀ ਬਹੁਤ ਔਖਾ ਉੱਠਿਆ ਸੀਗਾ ਠੀਕ ਆ ਹੁਣ ਪੇਰਾ ਕ ਸਵੇਰੇ ਦੇਖਿਆ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਯਾਰ ਇਹ ਕਦੋਂ ਤੋਂ ਦੁਕਾਨ ਕਰਦੇ ਸੀ ਜੀ ਦੁਕਾਨ ਤਾਂ 15-20 ਸਾਲ ਹੋ ਗਏ ਸਾਨੂੰ ਔਰ ਤੁਹਾਨੂੰ ਕਿਵੇਂ ਪਤਾ ਲੱਗਿਆ ਮੈਨੂੰ ਤਾਂ ਮੈਂ ਇਹ ਆ ਰਿਹਾ ਸੀਗਾ ਇਹ ਜਾ ਰਿਹਾ ਸੀਗਾ ਮੰਗੀ ਇਹ ਨਹੀਂ ਹੱਸਿਆ ਮੈਨੂੰ ਵੀ ਇਦਾਂ ਗੱਲਬਾਤ ਹੋ ਗਈ ਫਿਰ ਇੱਥੇ ਆ ਕੇ ਦੇਖਿਆ ਬ੍ਰਿੰਨ ਮੈਂ ਫੋਨ ਕਰਿਆ ਕੀ ਲੱਗਦਾ ਤੁਹਾਨੂੰ ਵੀ ਕੀ ਕਾਰਨ ਹੋ ਸਕਦੇ ਆ ਗਲਗਲ ਕਾਰਨ ਤਾਂ ਹੁੰਦੀ ਆ ਇਹ ਹੋ ਸਕਦੇ ਸੌਫਟਵੇਅਰ ਦਾ ਹੋ ਸਕਦਾ ਜਾਂ ਦੇਖੋ ਕੀ ਮੰਗੀ ਕਰਦੇ ਮੰਗਾ ਜੀ ਸਾਡੇ ਭਾਈ ਦੀ ਹੈਲਪ ਹੋ ਸਕਦੀ ਨਹੀਂ ਹੋ ਸਕਦੀ ਜੀ ਹਾਂ ਫਿਰ ਜੀ ਕੀ ਨਾਮ ਤੁਹਾਡਾ ਬਰਿੰਦਰ ਸਿੰਘ ਹਾਂ ਕੀ ਕੰਮ ਕਰਦੇ ਤੁਸੀਂ ਮੋਬਾਈਲਾਂ ਦਾ ਕੰਮ ਕਰਦੇ ਮੋਬਾਈਲ ਐਕਸੈਸਰੀ ਸੇਲ ਪਰਚੇਸ ਦਾ ਕਰਦੇ। ਰਹਿਨੇ ਕਿੱਥੇ ਹੋ ਤੁਸੀਂ? ਨੀਲੋਂ ਪਿੰਡ ਆ ਜੀ। ਕੀ ਮਾਮਲਾ ਹੋਇਆ ਜੀ? ਮਾਮਲਾ ਜਦੋਂ ਸਵੇਰ ਆਏ ਆ ਇੱਥੇ ਆ ਕੇ ਸ਼ਾਪ ਓਪਨ ਕਰਨ ਲੱਗੇ ਤੂੰ ਦੇਖਿਆ ਅੱਗ ਲੱਗੀ ਸੀਗੀ। ਤੇ ਅੱਗ ਲੱਗੀ ਦੇਖ ਕੇ ਜਦ ਦੇਖਿਆ ਸਾਰਾ ਕੁਝ ਸੜ ਕੇ ਸੁਆਹ ਹੋ ਚੁੱਕਿਆ ਸੀਗਾ। ਔਰ ਕਿੰਨੇ ਵਜੇ ਦੁਕਾਨ ਬੰਦਾ ਕੇ ਗਏ ਸੀਗੇ? ਉਹੀ ਸ਼ਾਮ ਨੂੰ ਜੋ ਰੁਟੀਨ ਆ ਜੀ 6:30 ਵਜੇ ਤੱਕ ਜਾਂ 8:00 ਵਜੇ ਤੱਕ। ਓਕੇ ਤੇ ਆ ਕਿੰਨਾ ਕਾ ਨੁਕਸਾਨ ਹੋਇਆ ਤੁਹਾਡਾ? ਤਕਰੀਬਨ 7 ਤੋਂ 8 ਲੱਖ ਰੁਪਏ ਦਾ ਹੋਇਆ ਜੀ। ਆ ਕੀ ਕੀ ਸਮਾਨ ਸੀਗਾ ਜੀ ਵਿੱਚ? ਸਮਾਨ ਸੀਗਾ ਜੀ ਆਪਣੇ ਹੋਮ ਸੈਟਰ ਦਾ ਸਾਊਂਡ ਬਾਰ, ਮੋਬਾਈਲ ਸੀਗੇ ਜੀ, ਪੁਰਾਣੇ ਖਰੀਦੇ ਹੋਏ ਸੀਗੇ ਜਿਹੜੇ ਤੇ ਮੋਬਾਈਲ ਐਕਸੈਸਰੀ ਸੀਗੀ। ਹੂੰ। ਆ ਕੈਸ਼ ਵਗੈਰਾ ਵੀ ਸੀਗਾ ਜੀ? ਕੈਸ਼ ਨਾਰਮਲੀ ਜੋ ਛੱਡ ਕੇ ਜਾਂਦੇ ਹਾਂ 1000-1500 ਰੁਪਏ ਹੁੰਦਾ ਹੈ। ਹਾਂ ਜੀ। ਤੇ ਆ ਆਪਣੇ ਜਿਹੜੇ ਨਵੇਂ ਮੋਬਾਈਲ ਵੀ ਰੱਖਦੇ ਹੋ ਸੀ ਇੱਥੇ? ਨਹੀਂ, ਨਵੇਂ ਜੀ ਘਰੇ ਉਹਨਾਂ ਨੇ ਪੁਰਾਣੇ ਜ਼ਰੂਰ ਛੱਡ ਜਣੇ ਆ ਸੀ ਸ਼ੌਪ ਤੇ ਜਿਹੜੇ ਖਰੀਦੇ ਉਹਨਾਂ ਨੇ। ਔਰ ਕੰਪਿਊਟਰ ਵਗੈਰਾ ਸੀਗਾ ਸਾਡੇ ਪੀਸੀ ਹੂੰ ਉਹ ਜ਼ਰੂਰ ਸੀਗਾ ਉਹ ਨੁਕਸਾਨ ਬਹੁਤ ਹੋ ਗਿਆ ਪੀਸੀ ਦਾ ਸਵੇਰ ਕਿੰਨੇ ਕ ਵਜੇ ਤੁਹਾਨੂੰ ਇਸ ਚੀਜ਼ ਦੀ ਇਨਫੋਰਮੇਸ਼ਨ ਲੱਗਦੀ ਹੈ ਇਹ ਜੀ ਜਦੋਂ ਮੈਂ ਆਪਣਾ ਰੁਟੀਨ ਦੇ ਵਿੱਚ ਆਪਾਂ ਆਉਨੇ ਆ ਜੀ 7:30 8 ਵਜੇ ਤੱਕ ਉਸ ਹਸਾਮ ਨਾਲ ਆਇਆ ਸੀਗਾ ਜੀ ਮੈਂ ਫੇਰ ਪਤਾ ਲੱਗਿਆ ਕਿ ਕਿਸੇ ਨੂੰ ਪੁਲਿਸ ਨੂੰ ਤਲਾਸ਼ ਕੀਤੀ ਜਾਂ ਫਾਇਰ ਬਰਗੇਡ ਨਹੀਂ ਇੱਕ ਮੁੰਡਾ ਨਾਲ ਆ ਜੀ ਹੋਰ ਦੁਕਾਨ ਵਾਲਾ ਉਹਨੂੰ ਬੁਲਾਇਆ ਸੀਗਾ ਮੈਂ ਕਹਾਂ ਵੀ ਆਪਣਾ ਅਕ ਲੱਗੀ ਲਾ ਜੀ ਫੇਰ ਅਸੀਂ ਸ਼ਟਰ ਚੱਕਿਆ ਤਾਂ ਦੇਖ ਅਗ ਲੱਗ ਕੇ ਚੰਗ ਅੱਗ ਲੱਗਣ ਦਾ ਕਾਰਨ ਪਤਾ ਲੱਗਿਆ ਕਿ ਕਿਵੇਂ ਲੱਗੀ ਇਹ ਮੈਂ ਦੇਖ ਕੇ ਇਹੀ ਲੱਗ ਰਿਹਾ ਸ਼ਾਰਟ ਸਰਕਟ ਦਾ ਹੀ ਲੱਗ ਰਿਹਾ ਹੈ